ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਜਿਸ ਪਾਵਨ ਸਥਾਨ ਦੇ ਦੀਦਾਰ ਕਰ ਰਹੇ ਹੋ, ਇਹ ਪਾਵਨ ਸਥਾਨ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਐਸੇ ਦੀਨ ਦਿਆਲ ਸਤਿਗੁਰਾਂ ਦੇ ਮੁਬਾਰਕ ਚਰਨ ਪਏ ਹਨ ਇਸ ਸਥਾਨ ਤੇ। ਗੁਰੂ ਕੀ ਸੰਗਤ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਐਸੇ ਦੀਨ ਦਿਆਲ ਸਤਿਗੁਰੂ, ਮੀਰੀ ਪੀਰੀ ਦੇ ਮਾਲਕ ਸਤਿਗੁਰੂ, ਪਰਉਪਕਾਰੀ ਸਤਿਗੁਰੂ, ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਨੇੜੇ ਨਗਰ ਚੋਹਲਾ ਸਾਹਿਬ ਤੋਂ ਹਜ਼ੂਰ ਸੱਚੇ ਪਾਤਸ਼ਾਹ ਰਾਣੀਵਾਲਾ ਲਾਗੇ ਨਗਰ ਪੈਂਦਾ, ਉੱਥੇ ਮਹਾਰਾਜ ਸਾਹਿਬ ਜੀ ਨੇ ਪੜਾਅ ਕੀਤਾ। ਉਸ ਤੋਂ ਅੱਗੇ ਗੁਰੂ ਕੀ ਸੰਗਤ ਇਸ ਅਸਥਾਨ ਤੇ ਹਜ਼ੂਰ ਸੱਚੇ ਪਾਤਸ਼ਾਹ ਆਪਣੇ ਪਰਿਵਾਰ ਸਮੇਤ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੀ ਇੱਥੇ ਚਰਨ ਪਏ ਨੇ। ਬਹਾਦਰ ਬਾਬਾ ਬਿਧੀ ਚੰਦ ਸਾਹਿਬ, ਜਿਨ੍ਹਾਂ ਨੇ ਗੁਰੂ ਕੀ ਸੰਗਤ ਜੋ ਜੋ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਐਸੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਅਤੇ ਹੋਰ ਵੀ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਨਾਲ ਸੋ ਚੜ੍ਹਦੀ ਕਲਾ ਵਾਲੇ ਸੂਰਮੇ ਸਿੰਘ ਅਤੇ ਸਤਿਗੁਰਾਂ ਦਾ ਪਰਿਵਾਰ ਇਸ ਸਥਾਨ ਤੇ, ਇਹ ਇਤਿਹਾਸ ਦੇ ਵਿੱਚ ਕਿਤੇ ਆਇਆ ਨਹੀਂ ਭਈ ਇਤਨਾ ਸਮਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਠਹਿਰੇ ਅਤੇ ਜੋ ਉਸ ਸਮੇਂ ਦੇ ਨਗਰ ਵਸਦੇ ਸਨ, ਉਹ ਸੰਗਤਾਂ ਨੇ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕੀਤੀ, ਇੱਥੇ ਪੜਾਅ ਲਵਾਇਆ ਅਤੇ ਇਸ ਸਥਾਨ ਦੀ ਜੋ ਸੋ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਵਾਲਿਆਂ ਨੇ ਜੋ ਇਸ ਸਥਾਨ ਨੂੰ ਪ੍ਰਗਟ ਕਰਨਾ ਕੀਤਾ ਅਤੇ ਡਾਕਟਰ ਸੰਤਾ ਸਿੰਘ ਜੀ ਜੋ ਨਗਰ ਸੰਗਤਪੁਰੇ ਦੇ ਗੁਰਮੁਖ ਪਿਆਰੇ ਸਨ, ਗੁਰੂ ਕੀ ਸੰਗਤ, ਜਿਨ੍ਹਾਂ ਨੂੰ ਬਾਬਾ ਤਾਰਾ ਸਿੰਘ ਸਾਹਿਬ ਜੀ ਕਿਹਾ ਕਰਦੇ ਸਨ ਕਿ ਇਹ 40 ਮੁਕਤਿਆਂ ਦੇ ਵਿੱਚੋਂ ਨੇ ਗੁਰਮੁਖ ਪਿਆਰੇ, ਤਾਂ ਉਹਨਾਂ ਦੇ ਇਹ ਪਾਵਨ ਸਥਾਨ ਪ੍ਰਗਟ ਕਰਵਾਇਆ। ਅਤੇ ਗੁਰੂ ਕੀ ਸੰਗਤ ਸੋ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ ਜੋ ਸੱਚਖੰਡ ਵਾਸੀ ਹਨ, ਉਹਨਾਂ ਨੇ ਅੱਗੇ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਜੋ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ 11ਵੀਂ ਗੱਦੀ ਦੇ, ਸੋ 11ਵੀਂ ਗੱਦੀ ਨਸ਼ੀਨ ਸਨ, ਸੋ ਉਹਨਾਂ ਨੂੰ ਗੁਰੂ ਕੇ ਪਿਆਰਿਓ ਸੇਵਾਵਾਂ ਅਰਪਣ ਕੀਤੀਆਂ। ਅਤੇ ਇਸ ਵੇਲੇ ਇਸ ਪਾਵਨ ਸਥਾਨ ਦੀ ਸੇਵਾ ਜਿਹੜੀ ਹੈ ਉਹ ਸੰਤ ਸਿਪਾਹੀ ਪੰਥ ਦੀ ਮਾਇਆ ਨਾਜ਼ ਹਸਤੀ ਸੋ ਸੰਤ ਬਾਬਾ ਅਵਤਾਰ ਸਿੰਘ ਜੀ, ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸਾਹਿਬ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਨੇ। ਕਮਰ ਕੱਸਾ ਕਦੀ ਵੀ ਢਿੱਲਾ ਮਹਾਂਪੁਰਖਾਂ ਨੇ ਨਹੀਂ ਕੀਤਾ ਸੇਵਾ ਦੇ ਪਰਥਾਏ ਅਤੇ ਹਰ ਤਰੀਕੇ ਦੇ ਨਾਲ ਹੁਣ ਇਸ ਸਥਾਨ ਤੇ ਗੁਰੂ ਪਿਆਰਿਓ, ਜਿਵੇਂ ਆਪ ਜੀ ਦਰਸ਼ਨ ਕਰ ਰਹੇ ਹੋ, ਸੋ 7 ਮੰਜ਼ਲਾ ਇਮਾਰਤ ਤਿਆਰ ਹੋ ਗਈ ਹੈ ਤੇ 12 ਮੰਜ਼ਲਾ ਬਾਬਾ ਜੀ, ਬਾਬਾ ਅਵਤਾਰ ਸਿੰਘ ਸਾਹਿਬ ਜੀ ਕਹਿੰਦੇ ਨੇ ਕਿ 12 ਮੰਜ਼ਲਾ ਇਹ ਪਾਵਨ ਸਥਾਨ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨੀ ਹੈ, ਮੁਕੰਮਲ ਕਰਨਾ ਹੈ। 12ਵਾਂ ਗੁੰਬਦ ਲੰਘੇਗਾ, 11 ਮੰਜ਼ਲਾਂ ਮੁਕੰਮਲ ਕਰਨੀਆਂ ਹਨ। ਗੁਰੂ ਪਿਆਰਿਓ, ਆਪ ਸੰਗਤਾਂ ਦਸਵੰਧ ਦੀ ਰਕਮ, ਦਸਵੰਧ ਦੀ ਮਾਇਆ ਜਿਹੜੀ ਭੇਟਾ ਕਰਕੇ ਮਹਾਂਪੁਰਖਾਂ ਦੀਆਂ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤਾਂ ਗੁਰੂ ਕੀ ਸੰਗਤ, ਇਸ ਸਥਾਨ ਦੀ ਵਿਸ਼ੇਸ਼ਤਾ ਹੁਣ ਇਹ ਹੈ ਕਿ ਇਸ 2025 ਦੇ ਵਿੱਚ ਜੋ ਮਹਾਂਪੁਰਖਾਂ ਨੇ 12 ਜੂਨ ਨੂੰ ਇਸ ਪਾਵਨ ਸਥਾਨ ਤੇ ਸੋ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹਰ ਸਾਲ ਦੀ ਤਰ੍ਹਾਂ ਪ੍ਰਕਾਸ਼ ਦਿਹਾੜਾ ਮਨਾਉਣਾ ਕੀਤਾ ਅਤੇ ਦਾਸ ਬਲਵਿੰਦਰ ਸਿੰਘ ਨੂੰ ਗੁਰੂ ਕੀ ਸੰਗਤ ਦਾਸ ਨੂੰ ਮਹਾਂਪੁਰਖਾਂ ਨੇ ਇਸ ਸਥਾਨ ਤੇ ਸੋ ਇੰਗਲੈਂਡ ਦੇ ਵਿੱਚੋਂ ਸੱਦ ਕੇ ਤਾਂ ਮਹਾਂਪੁਰਖਾਂ ਨੇ ਕਿਹਾ ਵੀ ਇੱਥੇ ਕਥਾ ਕੀਰਤਨ ਚਲਾਈਏ। ਦਾਸ ਨੇ ਜੋ ਮਹਾਂਪੁਰਖਾਂ ਦਾ ਸੋ ਜੋ ਆਗਿਆ ਸੀ ਉਹ ਸਿਰ ਮੱਥੇ ਪ੍ਰਵਾਨ, ਹਰ ਵੇਲੇ ਹੀ ਆਗਿਆ ਦੇ ਵਿੱਚ ਹਾਂ। ਗੁਰੂ ਕੇ ਪਿਆਰਿਓ, ਆਪ ਜੀ ਜਾਣਦੇ ਹੋ ਮਹਾਂਪੁਰਖਾਂ ਦੀ ਹਰ ਵੇਲੇ ਆਗਿਆ ਦੇ ਵਿੱਚ ਹਾਂ, ਜਿਵੇਂ ਉਹ ਹੁਕਮ ਕਰਦੇ ਨੇ ਸੋ ਉਸੇ ਤਰ੍ਹਾਂ ਹੀ ਦਾਸ ਪ੍ਰਵਾਨ ਕਰਦਾ ਹੈ। ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਹਾਂਪੁਰਖਾਂ ਨੇ ਆਗਿਆ ਕੀਤੀ ਕਿ ਇੱਥੇ ਬੱਚਿਆਂ ਨੂੰ ਵੀ ਪੜ੍ਹਾਇਆ ਕਰਨੀ ਹੈ ਗੁਰਮਤਿ ਦੀ ਵਿੱਦਿਆ, ਤੇ ਆਪ ਉਹਨਾਂ ਦੀ ਰਸਨਾ ਤੋਂ ਮੈਂ ਸਰਵਣ ਕੀਤਾ। ਗੁਰੂ ਕੀ ਸੰਗਤ, ਉਹਨਾਂ ਕਿਹਾ ਕਿ ਦੂਸਰੇ ਨੰਬਰ ਦੀ ਕਾਂਚੀ ਹੈ ਗੁਰਮਤਿ ਦੇ ਵਿੱਚ। ਗੁਰੂ ਕੀ ਸੰਗਤ, ਪਹਿਲੀ ਕਾਂਚੀ ਹੈ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਜਿਹੜਾ ਸੋ ਗੁਰੂ ਕੀ ਸੰਗਤ ਚੌਥਾ ਤਖਤ ਹੈ ਸੋ ਖਾਲਸੇ ਪੰਥ ਦਾ। ਤਾਂ ਗੁਰੂ ਕੀ ਸੰਗਤ, ਇਹ ਇੱਕ ਹੋਰ ਕਾਂਚੀ ਮਹਾਂਪੁਰਖਾਂ ਨੇ ਪ੍ਰਗਟ ਕਰਨੀ ਕੀਤੀ। ਸੋ ਗੁਰੂ ਕੀ ਸੰਗਤ, ਦੋ ਪ੍ਰਕਾਰ ਦੇ ਲੰਗਰ ਇੱਥੇ ਚੱਲਦੇ ਨੇ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ, ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੇ ਖਟੀਐ। ਸੋ ਪ੍ਰਸ਼ਾਦੇ ਦਾ ਲੰਗਰ ਤੇ ਇਸ ਤਰੀਕੇ ਦੇ ਨਾਲ ਹਰ ਪ੍ਰਕਾਰ ਗਰੀਬ ਦੀ ਮਦਦ ਕੀਤੀ ਜਾਂਦੀ ਹੈ ਅਤੇ ਇਸੇ ਤਰੀਕੇ ਦੇ ਨਾਲ ਗੁਰੂ ਕੇ ਸ਼ਬਦ ਦਾ ਲੰਗਰ ਦਾਸ ਨੂੰ ਹੁਕਮ ਹੋਇਆ ਕਿ ਮਹਾਂਪੁਰਖਾਂ ਨੇ 6 ਜੂਨ ਨੂੰ, ਸ਼ਾਇਦ 6-7 ਜੂਨ ਨੂੰ ਆਪ ਇੱਥੇ ਅਰਦਾਸਾ ਸੋਧ ਕੇ ਗੁਰੂ ਕੀ ਸੰਗਤ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਲੜੀਵਾਰ ਕਥਾ ਪ੍ਰਾਰੰਭ ਕਰਵਾਈ, ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ। ਇਸੇ ਤਰ੍ਹਾਂ ਹੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ, ਜੋ ਕਿ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੀ ਕਿਰਤ ਹੈ, ਅਤੇ ਗੁਰੂ ਕੀ ਸੰਗਤ ਉਹ ਕਥਾ ਜਿਹੜੀ ਹੈ ਉਹ ਵੀ ਮਹਾਂਪੁਰਖਾਂ ਦੇ ਨਾਲ ਨਾਲ ਚਲਾਉਣ ਦਾ, ਆਰੰਭ ਕਰਨ ਦਾ ਹੁਕਮ ਕੀਤਾ, ਆਗਿਆ ਕੀਤੀ। ਅਰਦਾਸ ਬੇਨਤੀ ਕਰਕੇ ਇਹ ਦੋਵੇਂ ਕਥਾ ਫਿਰ ਹੁਕਮ ਹੋਇਆ ਕਿ 12 ਤਰੀਕ ਤੱਕ 5-4 ਦਿਨ ਤੁਸੀਂ ਸੋ ਸਤਿਗੁਰੂ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦਾ ਪ੍ਰਸੰਗ ਚਲਾਉਣਾ ਕਰੋ। 13 ਤਰੀਕ ਨੂੰ ਗੁਰੂ ਕੀ ਸੰਗਤ ਫਿਰ ਇਹ ਕਥਾ ਜਿਹੜੀ ਹੈ ਨਾ, ਸਵੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਕਥਾ ਅਤੇ ਸ਼ਾਮ ਨੂੰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਲੜੀਵਾਰ ਕਥਾ, ਇਹ ਦਾਸ ਮਹਾਂਪੁਰਖਾਂ ਦਾ ਝਾੜੂ ਬਰਦਾਰ ਇੱਥੇ ਸੇਵਾ ਨਿਭਾ ਰਹੇ ਆ। ਮਹਾਂਪੁਰਖਾਂ ਦੀ ਆਗਿਆ ਵਿੱਚ ਰਹਿ ਕਰਕੇ ਮਹਾਂਪੁਰਖ ਸੀਸ ਤੇ ਮਿਹਰ ਭਰਿਆ ਹੱਥ ਕਰਵਾ ਰਹੇ ਨੇ। ਗੁਰੂ ਕੀ ਸੰਗਤ ਰਸਨਾ ਤੇ ਸਤਿਗੁਰੂ ਜੀ ਵਸ ਕੇ ਆਪਣਾ ਜਸ ਆਪ ਕਰਵਾ ਰਹੇ ਨੇ। ਇਸੇ ਤਰ੍ਹਾਂ ਹੀ ਗੁਰੂ ਕੀ ਸੰਗਤ ਬਹੁਤ ਵੱਡੀ ਇਮਾਰਤ ਇੱਥੇ ਮਹਾਂਪੁਰਖਾਂ ਨੇ ਤਿਆਰ ਕਰਵਾਉਣੀ ਹੈ ਆਪ ਸੰਗਤਾਂ ਦੇ ਸਹਿਯੋਗ ਸਦਕਾ, ਜਿਸ ਇਮਾਰਤ ਦੇ ਆਪ ਜੀ ਦੀਦਾਰ ਕਰ ਰਹੇ ਹੋ ਗੁਰੂ ਕੀ ਸੰਗਤ। ਇਸੇ ਤਰੀਕੇ ਦੇ ਨਾਲ ਨਾਲ ਦੀ ਨਾਲ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ Ranjit Singh ਜੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸਵੇਰੇ ਨਿਤਨੇਮ ਦੀ ਸੇਵਾ ਕਰਦੇ ਨੇ, ਤਾਂ ਇਸੇ ਤਰੀਕੇ ਦੇ ਨਾਲ ਤਾਂ ਸਭ ਤੋਂ ਪਹਿਲੋਂ ਇੱਥੇ ਬਾਬਾ ਮੋਹਨ ਸਿੰਘ ਜੀ, ਉਹ ਇਸ ਸਥਾਨ ਦੇ ਝਾੜੂ ਬਰਦਾਰ ਸਨ। ਮਹਾਂਪੁਰਖਾਂ ਦੀ ਆਗਿਆ ਵਿੱਚ ਰਹਿ ਕਰਕੇ ਉਹਨਾਂ ਸੇਵਾ ਕੀਤੀ। ਇਸੇ ਤਰੀਕੇ ਦੇ ਨਾਲ ਵੱਖ-ਵੱਖ ਸੇਵਾਦਾਰ ਇੱਥੇ ਸੇਵਾ ਕਰਕੇ ਇੱਥੋਂ ਹੋਰ ਮਹਾਂਪੁਰਖਾਂ ਦੀ ਆਗਿਆ ਦੁਆਰਾ ਸੋ ਹੋਰ ਕਿਤੇ ਜਿੱਥੇ ਉਹਨਾਂ ਨੇ ਆਗਿਆ ਕੀਤੀ ਉੱਥੇ ਗਏ ਅਤੇ ਹੁਣ ਇੱਥੇ ਸੋ ਬਾਬਾ ਨਿਹਾਲ ਸਿੰਘ ਜੀ ਉਹ ਇੱਥੇ ਨਿਗਰਾਨੀ ਕਰ ਰਹੇ ਨੇ। ਸੋ ਹੁਕਮ ਮਹਾਂਪੁਰਖਾਂ ਦਾ ਹੀ ਹੈ, ਬਾਬਾ ਅਵਤਾਰ ਸਿੰਘ ਸਾਹਿਬ ਜੀ ਹੁਣਾਂ ਦਾ। ਇਸੇ ਤਰੀਕੇ ਦੇ ਨਾਲ ਗੁਰੂ ਕੀ ਸੰਗਤ ਆਪ ਜੀ ਦਰਸ਼ਨ ਕਰ ਰਹੇ ਹੋ। ਤਕਰੀਬਨ ਇਹਨਾਂ 25-30 ਦਿਨਾਂ ਦੇ ਵਿੱਚ 25-30 ਵਿਦਿਆਰਥੀ ਜਿਹੜੇ ਨੇ ਇੱਥੇ ਸੋ ਪੜ੍ਹਦੇ ਨੇ, ਗੁਰਮਤਿ ਦੀ ਵਿੱਦਿਆ ਪੜ੍ਹਦੇ ਨੇ, ਸੰਥਿਆ ਲੈ ਰਹੇ ਨੇ ਅਤੇ ਸੰਥਿਆ ਕਰਵਾ ਰਹੇ ਨੇ ਨਾਲ ਦੀ ਨਾਲ ਸੋ ਭਾਈ Ranjit Singh ਜੀ ਅਤੇ ਭਾਈ ਗੁਰਭੇਜ ਸਿੰਘ ਜੀ ਤੇ ਦਾਸ ਬਲਵਿੰਦਰ ਸਿੰਘ ਜੀ ਨੂੰ ਤਾਂ ਉਹਨਾਂ ਆਗਿਆ ਕੀਤੀ ਹੈ ਨਾ ਮਹਾਂਪੁਰਖਾਂ ਨੇ, ਬਾਬਾ ਅਵਤਾਰ ਸਿੰਘ ਸਾਹਿਬ ਜੀ ਹੁਣਾਂ ਨੇ। ਨਾਲ ਦਾਸ ਵੀ ਝਾੜੂ ਬਰਦਾਰ ਹੈ, ਸੇਵਾ ਕਰਦਾ ਜੋੜੇ ਝਾੜਨ ਦੀ। ਇਸ ਤਰੀਕੇ ਦੇ ਨਾਲ ਗੁਰੂ ਕੀ ਸੰਗਤ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਚੜ੍ਹਦੀ ਕਲਾ ਦੇ ਨਾਲ ਆਣ ਕੇ ਸੋ ਇੱਥੇ ਦੀਦਾਰ ਕਰਿਆ ਕਰੋ। ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਾਰਨ ਅਥਾ। ਸੋ ਮਹਾਂਪੁਰਖਾਂ ਨੇ ਕਿਰਪਾ ਕਰਕੇ ਇਹ ਸੇਵਾਵਾਂ ਇਹ ਸਦਾ ਵਰਤ ਲਾਉਣਾ ਕੀਤਾ ਹੈ। ਨਾਲ ਦੀ ਨਾਲ ਇੱਥੇ ਗੁਰੂ ਕੀ ਸੰਗਤ ਸੋ ਜਿਵੇਂ ਬਾਬਾ ਬਿਧੀ ਚੰਦ ਸਾਹਿਬ ਜੀ ਦਰ ਘਰ ਦੀ ਰਵਾਇਤ ਹੈ, ਮਰਜ਼ਾਦਾ ਹੈ, ਮੱਝਾਂ ਤੇ ਹੋਰ ਗਾਵਾਂ ਇਤਿਆਦਿਕ ਸਮੁੰਦਰ ਵਾਸਤੇ, ਸੇਵਾਦਾਰਾਂ ਦੇ ਸੇਵਾ ਵਾਸਤੇ ਹੋਰ ਵੀ ਸੰਗਤਾਂ ਜਿਹੜੀਆਂ ਨੇ ਉਹ ਲਿਆਉਂਦੀਆਂ ਨੇ ਆਸੇ ਪਾਸਿਆਂ ਤੋਂ। ਤਾਂ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰੂ ਕੀ ਸੰਗਤ ਦੁੱਧਾਂ ਸਮੁੰਦਰਾਂ ਦੇ ਗੱਫੇ ਲਿਆਣ ਕੇ ਇੱਥੇ ਜੋ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ ਜਲ ਪਾਣੀ ਉਹ ਵੀ ਛਕਦੀਆਂ ਨੇ। ਸੰਗਤਾਂ ਵੀ ਸਵੇਰੇ ਵੀ ਸੋ 40-50 ਸੰਗਤ ਦਾ ਇਕੱਠ ਹੋ ਜਾਂਦਾ ਹੈ, ਕਿਉਂਕਿ ਅਜੇ ਨਵਾਂ ਨਵਾਂ ਇਹ ਕਾਰਜ ਚੱਲਿਆ ਹੈ। ਮੈਂ ਹੈਰਾਨ ਹਾਂ ਗੁਰੂ ਕੀ ਸੰਗਤ ਕਿ ਇੰਨੇ ਥੋੜ੍ਹੇ ਦਿਨਾਂ ਦੇ ਵਿੱਚ ਇੰਨੀ ਬਹੁਤੀ ਗਿਣਤੀ ਜਿਹੜੀ ਹੈ ਸੰਗਤ ਦੀ ਹੋ ਜਾਣੀ, ਕੋਈ ਕੌਤਕ ਤੋਂ ਕੋਈ ਕਲਾ ਤੋਂ ਵੱਧ ਨਹੀਂ। ਕਲਾ ਤੋਂ ਭਾਵ ਕਿ ਕਲਾ ਹੈ ਇੱਕ ਪਰਮੇਸ਼ਰ ਦੀ, ਮਹਾਂਪੁਰਖਾਂ ਦੀ, ਉਹਨਾਂ ਨੇ ਵਰਤਾਉਣੀ ਕੀਤੀ ਹੈ। ਸ਼ਾਮ ਨੂੰ ਵੀ ਤਕਰੀਬਨ 50-40 ਦੀ ਗਿਣਤੀ ਹੋ ਜਾਂਦੀ ਹੈ ਮਾਈ ਭਾਈ ਦੀ, ਜਿਹੜੇ ਇੱਥੇ ਹਾਜ਼ਰੀ ਭਰਦੇ ਨੇ, ਕਥਾ ਸਰਵਣ ਕਰਨ ਵਾਸਤੇ ਆਉਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਰੋਜ਼ਾਨਾ ਸਵੇਰੇ ਦੇਗ ਬਣਦੀ ਹੈ, ਸ਼ਾਮ ਨੂੰ ਦੇਗ ਬਣਦੀ ਹੈ ਗੁਰੂ ਕੀ ਸੰਗਤ। ਇਸ ਤਰੀਕੇ ਦੇ ਨਾਲ ਸਵੇਰੇ ਲੋਆਂ ਤਪਦੀਆਂ ਨੇ, ਸ਼ਾਮ ਨੂੰ ਲੋਆਂ ਤਪਦੀਆਂ ਨੇ। ਇਸੇ ਤਰ੍ਹਾਂ ਦੋਵੇਂ ਟਾਈਮ ਲੰਗਰ ਚੱਲਦਾ ਹੈ ਗੁਰੂ ਕੀ ਸੰਗਤ। ਹੋਰ ਵੀ 24 ਘੰਟੇ ਲੰਗਰ ਚੱਲਦਾ ਹੈ ਗੁਰੂ ਕੀ ਸੰਗਤ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਦਸਵੰਧ ਦੀ ਜਿਹੜੀ ਮਾਇਆ ਹੈ ਉਹ ਵੀ ਮਹਾਂਪੁਰਖਾਂ ਦੇ ਭੇਟਾ ਕਰਕੇ, ਮਹਾਂਪੁਰਖਾਂ ਨੂੰ ਭੇਜ ਕਰਕੇ, ਇਸ ਸਥਾਨ ਦੀ ਸੇਵਾ ਲੈ ਕਰਕੇ ਵਡਭਾਗੇ ਬਣੋ। ਸੋ ਬੇਨਤੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਭੇਜ ਕੇ ਇੱਥੇ ਸੋ ਵਡਭਾਗੇ ਬਣੀਏ। ਭੁੱਲਾਂ ਦੀ ਖਿਮਾ ਕਰਨੀ। ਦਿਓ ਸੱਜਣ ਅਸੀਸੜੀਆ, ਜੋ ਹੋਵੇ ਸਾਹਿਬ ਸੁਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।